ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਚੱਲ ਰਹੀਆਂ ਨੇ ਤਿਆਰੀਆਂ ਗਰਾਊਂਡ ਦੀਆਂ। ਦੁਪਹਿਰੇ 12 ਵਜੇ ਤੋਂ ਕੰਪੀਟੀਸ਼ਨ ਸਟਾਰਟ ਨੇਗੇ, ਤਿਆਰੀਆਂ ਚੱਲ ਰਹੀਆਂ ਨੇ ਪੂਰੀਆਂ ਜ਼ੋਰਾਂ ਤੇ। ਤੇ ਦੇਖ ਲਓ, ਇੱਕ ਗੱਲ ਸਾਡੇ ਪਿੰਡ ਦੀ ਮੰਨਣ ਵਾਲੀ ਆ ਵੀ ਗਰਾਊਂਡ ਤੇ ਬੱਚੇ ਮਿਹਨਤ ਬਹੁਤ ਕਰਦੇ ਨੇਗੇ। ਕੱਲ ਵੀ ਸ਼ਾਮ ਨੂੰ ਘੱਟੋ ਘੱਟ 100-150 ਬੱਚਾ ਗਰਾਊਂਡ ਦੇ ਵਿੱਚ ਆਇਆ ਸੀਗਾ। ਇਦਾਂ ਦੇ ਕੰਪੀਟੀਸ਼ਨ ਤਕਰੀਬਨ 2-4 ਮਹੀਨਿਆਂ ਬਾਅਦ ਹੋਣੇ ਚਾਹੀਦੇ ਨੇ ਜ਼ਰੂਰ। ਤੇ ਬਾਕੀ ਜਿਹੜਾ ਇਹਦਾ ਸਿਹਰਾ ਗਾ ਕਲੱਬ ਮੈਂਬਰ ਨੇ ਉਹਨਾਂ ਨੂੰ ਬਹੁਤ ਜਾਂਦਾ, ਉਹ ਬਹੁਤ ਜ਼ਿਆਦਾ ਜ਼ੋਰ ਮਾਰਦੇ ਨੇ ਗਰਾਊਂਡ ਤੇ, ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਜੇ ਗਰਾਊਂਡ ਦੇ ਵਿੱਚ ਜ਼ੋਰ ਮਾਰਾਂਗੇ ਤਾਂ ਬੱਚੇ ਆਉਣਗੇ। ਸਾਡੇ ਪਿੰਡ ਦੀ ਫੁੱਟਬਾਲ ਦੀ ਟੀਮ ਆ, ਮੰਨ ਲਓ ਏਰੀਆ ਦੇ ਵਿੱਚੋਂ ਨੰਬਰ 1 ਆ ਇਸ ਟਾਈਮ ਵੀ। ਉਹਨਾਂ ਦਾ ਯੋਗਦਾਨ ਮੈਂ ਤਾਂ ਕਹਿਣਾ ਸੁਖਵਿੰਦਰ ਸਿੰਘ ਸਰਾਉਂ, ਗੁਰਸੇਵ ਸਿੰਘ ਤੇ ਲਖਵਿੰਦਰ ਸਿੰਘ ਲੱਖਾ, ਉਹਨਾਂ ਨੂੰ ਜਾਂਦਾ। ਤੇ ਜਿਹੜਾ ਇਹ ਕੱਲ੍ਹ ਨੂੰ ਕੰਪੀਟੀਸ਼ਨ ਹੋ ਰਿਹਾ, ਇਹਦਾ Live ਤੁਸੀਂ Gur Production YouTube channel ਤੇ ਦੇਖ ਸਕਦੇ ਹੋ 12 ਵਜੇ ਤੋਂ, ਤੇ Live ਚੱਲੂਗਾ YouTube channel Gur Production. Bell icon press ਕਰ ਲਿਓ ਜਾਂ ਜੋ ਵੀ ਤੁਹਾਡੇ ਨੋਟੀਫਿਕੇਸ਼ਨ ਪਹਿਲਾਂ ਪਹੁੰਚ ਸਕੇ।